ਮਲਾਈ ਕੱਢੀ ਦੁੱਧ ਤੋਂ ਰਾਤੀ।
ਮਲਾਈ ਖਾ
ਲੈ।
ਮਲਾਈ ਬੜੀ ਖਾਂਦਾ ਸੀ।
ਕੁੱਤਾ, ਇਹ ਕੁੱਤਾ ਵਾ।
ਲੇਡੀ ਪਰਕ ਬਣਿਆ ਹੁੰਦਾ।
ਇੱਦਾਂ ਠੀਕ ਆ।
ਨਹੀਂ ਨਹੀਂ, ਮੈਂ ਸੈਲਫੀ ਕੁਈਨ ਆ ਮੈਂ, ਓਏ ਸੈਲਫੀ ਕੁਈਨ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਕੱਲ੍ਹ ਦਾ ਦਿਨ ਸਾਡੇ ਕੋਲ ਮਿਸ ਹੋ ਗਿਆ, ਉਹ ਮੈਂ ਗਿਆ ਹਾਂ ਵਿਆਹ ਤੇ, ਤੇ ਹੁਣ ਅਸੀਂ ਚੱਲੇ ਹਾਂ ਸਾਡੇ ਵੀਰ ਅਭੀ ਦੀ ਦੁਕਾਨ ਤੇ। ਭੁੱਲਰ ਸੁਣਾ ਫਿਰ,
ਵਧੀਆ।
ਵਾਲ ਕਟਾ ਲਏ ਆ, ਕੀ ਬਣ ਗਿਆ ਵਾ ਇਹ?
ਕਟਾਉਣੇ ਪੈਣੇ।
ਤੂੰ ਤੇ ਰਾਧਾ ਹੀ ਬਣ ਗਿਆ ਵਾ।
ਠੀਕ ਆ।
ਚੱਲ ਅਭੀ ਦੀ ਦੁਕਾਨ ਤੇ ਪਹਿਲਾਂ ਚੱਲੀਏ। ਉਹ ਬੈਠਾ ਸਾਡਾ ਵੀਰ ਅਭੀ।
ਬੀਚਾਂ ਤੋਂ।
ਵੀ ਕੀ ਹਾਲ ਆ? ਆ ਕੀ ਆ?
ਓਏ ਭਰਾ,
ਆ ਕੀ ਖਾਣ ਡਿਆ ਵਾ?
ਮਲਾਈ ਖਾ
ਮਲਾਈ ਕੱਢੀ ਦੁੱਧ ਤੋਂ ਰਾਤੀ। ਲੈ।
ਮਲਾਈ ਬੜੀ ਖਾਂਦਾ ਸੀ।
ਦੁਕਾਨ ਤੇ ਬਹਿ ਬਾਹਰ। ਆ ਕੀ ਆ?
ਅੱਗ ਅੱਗ ਵੀ ਨਹੀਂ ਲੱਗਦੀ।
ਸਵਾਲ ਹੀ ਸੇਕੀ ਜਾਂਦਾ ਵਾ।
ਉਹ ਭਰਾ ਪੀਪਾ ਦੇਖਣ ਡਿਆ, ਮੈਂ ਤਾਂ ਉੱਦਾਂ ਬੈਠਾ ਵਾਂ।
ਕੱਲ ਤੂੰ ਆਇਆ ਨਹੀਂ ਵਿਆਹ ਤੇ।
ਤੂੰ ਕਹਿੰਦਾ ਵੀ ਉੱਥੇ ਕੀ ਕਰਨਿਆ ਨੂੰ?
ਉੱਥੇ ਯਾਰ ਕੁਝ ਨਹੀਂ, ਮੈਂ ਕੀ ਕੀਤਾ, ਐਵੇਂ ਟਾਈਮ ਪਾਸ ਜਾਣੀ ਹੋਇਆ। ਮਿੱਤਰੋ ਅਭੀ ਵੀਰ ਕੋ ਬੈਠੇ ਆ।
ਓਏ
ਹਾਂ ਅਭੀ, ਬਾਲਣ ਅੱਗ ਬਾਲਤੀ ਆ ਅਭੀ ਨੇ
ਅੱਗ ਤੇ ਪਰਸੋਂ ਦੀ ਬਾਲੀ ਬੁਝਣ ਨਹੀਂ ਡਈ ਸ਼ਦਾਈਆ।
ਪਰਸੋਂ ਦੀ।
ਹੋਰ ਭਰਾ ਪੈਰ
ਹੋਰ ਪਾ ਕੀ ਆ? ਆ ਵੀ ਕਿੰਨਾ ਬਾਲਣ ਰੱਖਿਆ ਚੀਨ ਮੀਨ ਜੀ।
ਕੰਡੇ ਵਿੱਚ ਓਏ ਵੱਜ ਗਿਆ ਈ।
ਕੋਈ ਨਹੀਂ, ਕੰਡੇ ਕੰਡੇ ਤੈਨੂੰ ਕੀ ਆਂਦੇ ਆ?
ਆਹ
ਹਾਏ, ਆਹ ਹੀ ਖੁੱਭ ਗਿਆ ਹੱਥ ਤੇ। ਹਾਏ,
ਵਾਹੇ।
A few moments later.
ਤੇ ਅੱਗ ਬਾਲਣ ਦੀ ਕੋਸ਼ਿਸ਼।
ਹਵਾ ਤੇ।
ਸਾਡੇ ਕੋਲ ਸਾਡਾ ਵੀਰ ਸਾਥ ਉਹ ਮਹਾਵੀਰ ਢਿੱਲੋਂ, ਸਾਜੂ ਨਹੀਂ, ਮਹਾਵੀਰ ਢਿੱਲੋਂ।
ਉਹ ਘਰ ਉਹ ਫੜਾਈ ਤੇ ਫੜਾਈ।
ਮੈਂ ਚਾਹ ਪੀ ਲਾ।
ਨਹੀਂ, ਚਾਹ ਪੀਣੇ ਜਾ ਕੇ।
ਆ ਲੈ ਚਾਹ ਚ ਭੇ ਭੇ ਖਾ।
ਚੱਲ ਚਾਹ ਦੇ।
ਚਾਹ ਬਣਾਈ ਵੀਰ ਨੇ ਤੇ ਤੂੰ ਦੁਕਾਨਦਾਰ ਨੇ।
ਕਿੰਨੇ ਸ਼ੈਫ ਨੇ? ਸ਼ੈਫ ਆ ਮੈਂ।
ਆ ਵੇ
ਸ਼ੈਫ, ਤੂੰ ਸ਼ੈਫ ਹੈ? ਮੂੰਹ ਵੇ ਸ਼ੈਫ ਦਾ ਕੌਣ
ਨਹੀਂ ਨਹੀਂ, ਆਪੇ ਕਿਹਾ।
ਤੂੰ ਸ਼ੈਫ ਆ?
ਮੈਂ ਤੇ ਹੋਰ ਸ਼ੈਫ ਹੀ ਆ, ਤੈਨੂੰ ਪਤਾ ਹੀ
ਆਹੋ,
ਓਏ ਹੋਏ,
ਆ ਸਾਡਾ ਸ਼ੈਫ।
ਕੱਲ ਦਾ ਪਾਇਆ ਨਹੀਂ,
ਕੱਲ ਇਹਨੇ ਬਣਾਇਆ ਨੀ।
ਕੱਲ ਭਰਾ ਬਣਾਇਆ ਨੀ ਕੋ।
ਕੱਲ ਬਣਾਇਆ ਨਹੀਂ। ਹਾਈ, ਅਸੀਂ ਨਹੀਂ ਨਾ ਹੈਗੇ ਰੇ।
ਕੱਲ ਲੰਗਰ ਲੂੰਗਰ ਹੀ ਖਾ ਛੱਡਿਆ ਵਿਆਹ ਤੇ। ਗਜਰੇਲਾ ਆਇਆ ਓਏ।
ਆ ਕੀ ਆ? ਉਹ ਕੁੜੀ ਨੂੰ ਕੁਝ ਕਹਿਣ ਦੀ ਕੀ ਆ?
ਲੈ
ਜ਼ੋਰ ਦੀ ਕਹਿ। ਕੁੱਤਾ, ਇਹ ਕੁੱਤਾ ਵਾ।
ਬਸ ਬੇਇੱਜ਼ਤੀ ਹੋ ਗਈ ਤੇਰੀ।
ਸ਼ਬਰ।
ਏ ਕੁੱਤਾ ਏ ਜੀ ਮਾਰ ਦੇ ਕੇ ਆਏ ਕੁੱਤਾ।
ਨਹੀਂ, ਆ ਜਿਹੜੀ ਤੂੰ ਕਰਾਇਆ ਵਾ ਨਾ, ਤੇ ਤੂੰ ਹੁਣ ਜਦੋਂ ਸਕੂਲੇ ਜਾਣਾ ਵਾ ਨਾ,
ਤੇ ਮੈਂ ਤਾਂ ਪੱਗ ਬੰਨ੍ਹ ਕੇ ਜਾਣਾ।
ਉਦੋਂ ਡੀਪੀ ਨੇ ਤੇਰੀ ਕਟਿੰਗ ਕਰਨੀ ਹੈ।
ਓਹੋ, ਪੱਗ ਬੰਨ੍ਹ ਕੇ ਜਾਣਾ ਵਾ ਨਾ ਇੱਕ ਤੇ।
ਆ ਕੀ ਹੈ? ਇਹ ਕੀ ਹੈ? ਪਤਾ ਇਹਨੂੰ ਕੀ ਕਹਤਾ? ਕੁੱਤਾ ਹੈ, कुत्ता ना। ओह ले, बच्चा बच्चा इसको कुत्ता कह रहा है, आगे पता नहीं इसका क्या होगा। तो जानने के लिए हमारे साथ जुड़े रहिए।
ਓ ਹਿੰਦੀ ਹਿੰਦੀ ਜਦੋਂ ਸੌਰਵ ਜੋਸ਼ੀ ਬਣ ਜਾਂਦਾ ਵਾ ਵਿੱਚੋਂ।
A few moments later.
ਦੁਕਾਨ ਤੋਂ ਆ ਗਏ ਵਾਪਸ ਤੇ ਸ਼ਾਮਾਂ ਵੀ ਪੈ ਗਈਆਂ, ਬੱਦਲ ਬੜਾ ਹੋ ਗਿਆ ਹੋਵੇ ਕਿ ਤੁਸੀਂ ਵੇਖ ਸਕਦੇ ਜੇ। ਤੇ ਇੱਕ ਬੱਦਲ ਆ ਜਿਹਾ ਆਉਂਦਾ। ਹਾਂ ਵੀਰ, ਆ ਗਿਆ ਵਾ।
ਹਾਏ ਓਏ,
ਬੜੀਆਂ ਜੈਕਟਾਂ ਜੂਕਟਾਂ।
ਸਿੰਘ ਗੋਲ ਦਮਾਲਿਆਂ ਵਾਲੇ
ਭਰਾ, ਠੰਡ ਬੜੀ ਲੱਗਣ ਡਈ ਆ।
ਕਿੱਥੇ ਸ਼ਿਮਲੇ ਜਾਣਾ ਵਾ?
ਸ਼ਿਮਲੇ ਕਿੱਥੇ ਭਰਾ, ਤੈਨੂੰ ਪਤਾ ਨਹੀਂ ਉੱਥੇ ਜਾਣਾ, ਨਾਰਥ ਏਰੀਆ 'ਚ ਜਾਣਾ ਸੀ, ਨਾਰਥ ਸੀ 'ਚ।
ਕਿਹੜੇ ਨਾਰਥ ਸੀ ਚ?
ਓਏ ਹਾਂ,
ਅੰਟਾਰਕਟਿਕਾ?
ਦਾੜੀ ਕਰ।
ਠੀਕ ਆ।
ਠੀਕ ਠੀਕ ਨਾ ਜਾਵੇ, ਠੀਕ ਠੀਕ ਨਾ ਜਾਵੇ ਹੈ ਓਏ।
ਟਾਟਿਕਾ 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 ਟਾਟਿਕਾ। ਹਾਂਜੀ ਮਿੱਤਰੋ, ਪਾਣੀ ਲੈ ਆਈਏ, ਪਾਣੀ ਲੈਣ ਦਾ ਟਾਈਮ ਹੋਇਆ ਵਾ। ਆਹ ਕਿੱਦਾਂ ਫੋਨ ਤੇ ਲੱਗੇ
हम हैं वैसे, तुम हो वैसी, हम हैं वैसे, तुम हो वैसी, हम हैं,
ਮੈਂ ਤੂੰ ਹੈ ਤੂੰ ਹੈ ਮੈਂ
ਤੂੰ ਹੈ।
ਤੇ ਬੜੇ ਭਰਾ ਕੋ ਖੇਡਿਆ ਖੁੱਡਿਆ ਕਰੋ। ਬਸ ਕਰ।
ਰਾਤ ਨੂੰ ਕਿਆ ਗੇਮ ਪਾ ਦੇਖ
ਕਿਹੜੀ ਗੇਮ?
ਦੇ ਕੋਈ ਆ ਕੇ ਮੈਂ ਕਹਾਂ ਨਹੀਂ ਆ ਤੂੰ ਖੇਡ ਹੈ ਮਾਈਨਕ੍ਰਾਫਟ ਕੇ
ਪਬਜੀ ਭਰਦਾ ਤੈਨੂੰ? ਪਬਜੀ ਉਹਦੇ ਕੋਲ ਲੈ ਲਾ ਗੇਮ, ਇਹਦੇ ਕੋਲ ਬੜੀਆਂ ਗੇਮਾਂ ਈ।
ਇਹ ਨਹੀਂ ਕਰਦੀਆਂ
ਇਹਦੇ ਕੋਲ ਤੇ ਇਹੋ ਇਹੋ ਜਿਹੀਆਂ ਗੇਮਾਂ ਨਾ। ਭਰਾ ਬਸ ਕਰ, ਦੌੜ ਲਾ ਮੇਰੇ ਨਾਲ ਚੱਲ।
ਭਰਾ ਵੀਡੀਓ ਬਣਾਈ ਜਾਂਦਾ।
ਵੀਡੀਓ ਤੇਰੀ ਬਣਾਉਣ ਡਿਆ ਮੈਂ ਕਿ। ਹਟਦੇ ਨਹੀਂ, ਹਟਦੇ ਨਹੀਂ, ਇੰਨਾ ਨਹੀਂ ਨਾ ਹਟਣਾ।
ਹਟਣਾ ਕਿੱਥੇ ਆ, ਉਹਨਾਂ ਚਿਰ ਨਹੀਂ ਹਟਣਾ ਜਿੰਨਾ ਚਿਰ ਇਹਨਾਂ ਦਾ ਗੂੰ ਨਾ ਨਿਕਲਿਆ।
ਜਿਹੜੇ ਛਾਤੀ 'ਚ ਲੱਤਾਂ ਨਹੀਂ ਤੂੰ ਖਾਧੀਆਂ,
ਲੈ ਛਾਤੀ ਲੱਤਾਂ ਅੱਜ ਤੁਹਾਨੂੰ ਪਤਾ ਹੀ ਹੈ।
ਉਹ ਜਗ ਨਹੀਂ ਇੰਨੇ ਹਟਣਾ। ਨਹਿਰੇ ਅਸੀਂ ਪਹੁੰਚ ਗਏ ਆ। ਭਰਾ ਤੁਸੀਂ ਫੋਨ ਨੂੰ ਚਲਾਉਣੋਂ ਹਟ ਜਾਓ।
ਨਹਿਰ ਤੇ ਡੋਬਾ ਡੋਬ ਲੈ ਕੂੜਾ ਵਿਖਾਈ ਜਾਂਦਾ ਵਾ।
ਨਹਿਰ ਨਹਿਰ ਦਾ ਹਾਲ ਤੇ ਵੇਖ ਲਾ, ਜਿਹੜਾ ਇਹਨਾਂ ਨੂੰ ਮੈਂ ਨਹਿਰ 'ਚ ਡੁਬਾ ਦਾਂ।
ਅਰੇ ਆਂਦਾ ਸਾਡਾ ਵਿੱਚ ਹੁੰਦਾ ਏ।
ਇਹਨੂੰ ਤਾਂ ਸੁੱਟਣਾ ਆ ਵੀ ਆ ਜਿਹੜਾ ਭਰਾ।
ਮੈਂ ਤੇ ਡੁੱਬ ਹੀ ਜਾਣਾ ਤੇ
ਬਸ ਕਰ, ਤੈਨੂੰ ਕਿਹਾ ਹੁਣ ਮਾਰ ਕੇ ਚਪੇੜ ਸੁੱਟ ਦੂੰਗਾ ਜੀ।
ਭਰਾ ਕੀ ਸੀ ਨਾ
ਯਾਰ ਮੈਂ ਤੇ ਹੁਣੀ ਵੇਖਿਆ, ਤੂੰ ਤੇ ਸਵੇਰ ਦਾ ਵੇਖਣ ਡਿਆ।
ਕੀ ਸੀਨ ਆ ਕੀ? ਚੱਲੇ ਹੀ ਦੋਵੇਂ ਹੀ। ਚਲੋ ਯਾਰ ਪਾਣੀ ਭਰ ਲਈਏ, ਚਲੋ।
ਨਾਲੇ ਫੋਨ ਚੱਲਿਆ।
ਯਾਰ ਇਹ
ਆ ਓਏ, ਆ ਵੇਖੋ ਕੀ ਕਰਨ ਡਿਆ ਵਾ। ਕਰ
ਉਹਨੇ ਕਹਿਣਾ ਸਾਲਾ ਡਿੱਗ ਜਾ।
ਨਹੀਂ ਨਹੀਂ, ਕਰ ਕਰ ਸਹੀ,
ਨਹੀਂ, ਕਰ ਤੇ ਸਹੀ।
ਓ ਓ ਯਾਰ
ਉਹਦੇ ਹੱਲ ਵੇ, ਉਹਦੇ ਹੱਲ ਵੇ।
ਚੱਲ ਤੂੰ ਕਰ। ਲੈ
ਆਏ ਕਰਦਾ ਕਰਦਾ
ਓ ਓ।
ਆਏ ਸੈਲਫੀ ਕੁਈਨ, ਸੈਲਫੀ ਕਿੰਗ ਵਾਏ।
ਸੈਲਫੀ ਬੜੀ ਲੈਂਦਾ ਏ।
ਇਹ ਆਏ
ਆਏ ਨਾਲ ਐ ਵੀ ਕਰ ਦਿੰਦਾ ਵਾ।
ਨਹੀਂ ਨਹੀਂ, ਮੈਂ ਸੈਲਫੀ ਕੁਈਨ ਆ ਮੈਂ ਓਏ, ਸੈਲਫੀ ਕੁਈਨ ਆ ਮੈਂ।
ਇਹ ਆਏ।
ਨੇਹਾ ਕੀ ਕਰਨੀ ਆਂਦੀ।
ਆਏ
ਆਹੋ ਚੱਲ ਤੂੰ ਤੇ ਕਰ ਕੀ ਕਰਨ ਡਿਆ ਤੂੰ? ਉਹ ਇਹ ਦੇਸ਼ ਇਹਨਾਂ ਦੇ ਯੋਗ ਨਹੀਂ, ਉਹ ਵਾਲੀ ਮੰਨਦੀ ਤੇਰੇ ਤੇ, ਤੂੰ ਉਹਨੂੰ ਲੱਤਾਂ ਮਾਰੀ ਜਾਂਦਾ ਲੈਵਲਰ ਨੂੰ।
ਫੱਟੇ। ਨਹੀਂ, ਸਿਸਟਮ ਕੀ ਹੈ ਇਹਦਾ?
ਵੇ ਚੈੱਕ ਕਰ ਭਲਾ ਕਰੰਟ ਆਉਂਦਾ।
ਤੇਰੀ ਭੈਣ
ਮੈਂ ਤੂੰ ਹੀ ਜੁੱਤੀਆਂ ਖਾਣ ਵਾਲਾ ਵਾ।
ਉਹ ਸੈਲਫੀ ਕੁਈਨ ਆ ਮੈਂ, ਬਸ
ਤੇਰਾ ਕਾਲ
ਆਏ ਸਟੋਰੀ ਪਾਤੀ ਓ।
ਬਸ।
ਨਹੀਂ ਭਾਈ, ਅਜੇ ਪੋਣੀ ਆ ਵੇਖ ਲਾ।
ਸ਼ੁਭ ਸੈਲਫੀ ਕੁਈਨ, ਕੁਈਨ ਕੇ ਕਿੰਗ।
ਅਸੀਂ ਪਾਣੀ ਲੈਣ ਗਏ ਹਾਂ ਨਹਿਰੋਂ, ਆਪਣੇ ਵੀਰ ਨੇ ਬਾਲਟੀ ਮੋਢੇ ਤੇ ਟੰਗੀ ਆ।
ਹਾਏ ਮੇਰੀ ਜਾਨੂ,
ਬਾਲਟੀ ਐ ਟੱਗੀ, ਬਾਲਟੀ ਐ ਟੱਗੀ ਜਿੱਦਾਂ ਲੇਡੀਜ਼ ਪਰਸ ਫੜਿਆ ਹੁੰਦਾ।
ਆਏ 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 ਆਏ,
ਠੀਕ ਆ, ਇਦਾਂ ਠੀਕ ਆ।
ਨਹੀਂ ਨਹੀਂ ਨਹੀਂ,
ਝੋਲਾ ਚੁੱਕ।
ਇੱਥੇ ਸਾਜੂ ਨੂੰ ਨਾ ਮਾਰੀਏ, ਸਾਜੂ ਨੂੰ ਨਾ ਮਾਰੀਏ ਪਿੱਛੇ।
ਬਾਲਟੀ ਐ ਫੜੀ ਜਿੱਦਾਂ ਲੇਡੀਜ਼ ਪਰਸ ਫੜਿਆ ਹੁੰਦਾ ਵਾ।
ਵੇਖ ਲਓ ਇਹਦੇ ਕੰਮ, ਉਹ ਵੇਖ ਲਓ।
ਉਹ ਭਾਰੀ ਬੜੀ ਓ।
ਕਮੈਂਟਾਂ 'ਚ ਉਹ ਨਹੀਂ ਕਹਿਣਾ ਜੋ ਤੁਸੀਂ ਸੋਚਣ ਦੇ, ਇਹ ਉਹ ਨਹੀਂ ਹੈ।
ਨਹੀਂ ਨਹੀਂ, ਉਹ ਤੇ ਨਹੀਂ ਹੈਗਾ ਵੈਸੇ।
A few moments later.
ਦਾਦੀ ਰੋਹਿਤ ਘਰ ਬਾਲਣ ਦੀ ਥਾਂ ਇਹ ਚੰਦਨ ਬਾਲਦੇ ਵੇਖੋ ਤੁਸੀਂ। ਹਾਂਜੀ ਰੋਹਿਤ ਜੀ, ਕੀ ਕਹਿਣਾ ਚਾਹੋਗੇ?
ਦਾਦੀ ਕਹਿ ਇੱਧਰ ਆਏ ਆ, ਕਹਿ ਘਰੇ ਆਏ ਆ, ਕਹਿ ਇਹ।
ਘਰੇ ਤੇ ਆਏ ਆ, ਉਹਨਾਂ ਨੂੰ ਪਤਾ ਲੱਗ ਗਿਆ ਵਾ। ਚੰਦਨ ਸੇਕਦਾ ਰੋਹਿਤ ਵੀ ਸਾਡਾ, ਆਹ ਵੇਖੋ ਧਿਆਨ ਨਾਲ। ਹਾਂਜੀ ਰੋਹਿਤ ਜੀ, ਕੀ ਕਹਿਣਾ ਚਾਹੋਗੇ?
ਤੁਹਾਨੂੰ ਪਤਾ ਬੜਾ ਪੈਸਾ,
ਹਾਏ
ये बातें बताई नहीं जाती, नजर लग जाती है।
ਭੁੱਲਰ ਜੀ, ਤੁਹਾਡੇ ਕੋਲ ਕੀ ਆ?
ਲੱਕੜ।
ਕੁਝ ਨਹੀਂ।
अबे साले।
ਤੁਹਾਨੂੰ ਪਤਾ ਹੈ। ਬਾਲਣ ਬੋਲਣ ਲੱਗੇ ਆ ਬਾਲਣ, ਠੰਡ ਬੜੀ ਹੋ ਗਈ ਆ, ਬੱਦਲ ਹੋ ਗਿਆ ਤੁਹਾਨੂੰ ਪਤਾ। ਹਾਂ ਵੀ ਅਭੀ ਲੱਕੜਾਂ ਹੀ ਤੋੜੀ ਜਾਂਦਾ ਆ, ਇਹੋ ਵੱਢ ਵੱਢ ਸੁੱਟਤੀਆਂ। ਚੱਲ ਇੱਕ ਵਾਰੀ ਫੇਰ, ਓ ਤੂੰ ਕੋਸਾ ਤੂੰ, ਇੱਕ ਵਾਰੀ ਫੇਰ ਚੱਲ।
ਨਹੀਂ ਇਹ ਟੁੱਟਣੀ।
ਓਏ ਟੁੱਟ ਜਾਣੀ, ਚੱਲ।
ਚੱਲ ਰੁਕ ਜਾ,
ਭੱਜ ਕੇ ਆਣਾ ਉਹ ਟੈਂਕੀ ਲਾਗੋਂ ਭੱਜ ਕੇ ਆ।
ਇੱਥੇ ਨਹੀਂ, ਇੱਥੇ ਟੁੱਟਣੀ ਏ।
ਏ ਹਾਂ ਚੱਲ। ਓਏ ਚੱਲ ਚੱਲ, ਆਵਾਜ਼ ਆ ਗਈ ਇੱਕ ਵਾਰੀ ਫੇਰ, ਬਸ ਇੱਕ ਵਾਰੀ ਫੇਰ ਚੱਲ ਚੱਲ ਚੱਲ। ਹਾਂ ਭੱਜ ਕੇ ਆ, ਭੱਜ ਕੇ ਚੱਲ। ਏ ਓ ਆਵਾਜ਼ ਆਈ, ਆਵਾਜ਼ ਆ ਥੋੜੀ ਜਿਹੀ ਰਹਿ ਗਈ ਫੇਰ। ਓਏ ਗੱਲ
ਆ ਤੇਰਾ ਭਲਾ ਜੇ, ਜਾਨ ਬੜੀ ਤੁਹਾਨੂੰ ਪਤਾ ਹੀ ਆ, ਜਾਨ ਬੜੀ ਤੁਹਾਡੇ ਭਰਾ 'ਚ
ਕਾਮਯਾਬੀ ਪ੍ਰਾਪਤ ਕਰ ਲਈ ਆ, ਉਹ ਤੇ ਪਤਾ ਵਾ। ਚੱਲ ਹੁਣ ਇਹਨੂੰ ਚੁੱਕੀਏ ਤੇ ਬਾਲੀਏ, ਇੰਨੀ ਕਾਪ ਤੋੜ ਲੈਨੇ ਆ। ਚੱਲ ਵੀ ਚਲੋ ਹੁਣ ਬਾਲ ਕੇ ਅੱਗੇ ਦੱਸਦੇ ਆ ਤੁਹਾਨੂੰ ਬਲਦੀ ਕਿ ਨਹੀਂ ਹੋਣਾ।
ਦੱਬੀ। ਹਾਂਜੀ ਹੁਣ ਅਸੀਂ ਅੱਗ ਬਾਲੀ ਆ, ਅੱਗ ਬਲਣੀ ਡਈ, ਥੋੜੀ ਬਲਦੀ ਆ। ਤੇ ਆਪਣਾ ਭਰਾ ਰੋਹਿਤ ਫਿਊਲ ਲੈਣ ਗਿਆ ਥੱਲਿਓਂ, ਉਹਦੇ ਨਾਲ ਅੱਗ ਬਾਲਦੇ ਆ ਤੇ ਉਹਨੂੰ ਆ ਲੈਣ ਦੋ। ਚਲੋ ਉਹਨਾਂ ਚਿਰ ਆ ਜਾਓ। ਜਿਵੇਂ ਕਿ ਤੁਸੀਂ ਤੁਹਾਨੂੰ ਦੱਸਿਆ ਸੀ ਕਿ ਰੋਹਿਤ ਆਪਣਾ ਵੀਰ ਫਿਊਲ ਲੈਣ ਗਿਆ ਵਾ, ਫਿਊਲ ਲੈ ਕੇ ਆ ਗਿਆ ਵਾ।
ਫੂਲ ਲੈ ਆਂਤਾ ਵਾ, ਆ ਵੇਖੋ।
ਤੇ ਆਇਓ ਅੱਗ ਬਾਲੀ।
ਉਹ ਡੱਬੀ ਨਾਲ ਹੀ ਸੁੱਟਤੀ। ਸਾਰਾ ਹੀ ਪਾ ਦੇ, ਸਾਰਾ ਇੱਕੋ ਵਾਰੀ ਪਾ ਦੇ ਓਏ, ਸਾਰਾ ਹੀ ਪਾ ਦੇ, ਸਾਰਾ ਹੀ ਸੁੱਟ ਸੁੱਟ ਇਹਦੇ ਉੱਤੇ ਲਾ ਵਾ ਚਾਚੋ ਜਾ। ਵੇਖਿਆ ਉਹ ਅੱਗ ਬਲ ਗਈ ਸਵਾਹ। ਹਾਂਜੀ, ਰੋਹਿਤ ਵੀਰ ਆਪਣੇ ਭਰਾ ਨੇ ਅੱਗ ਬਾਲਤੀ, ਇੱਕ ਵਾਰੀ ਹੱਸ ਦੇ। ਇਹ ਹਾਏ ਨੀ।
ਆਏ।
ਓਕੇ, ਚਲੋ ਬਲੌਗ ਦੇ ਨਾਲ ਜੁੜੇ।
ਹਾਂਜੀ ਮਿੱਤਰੋ, ਫਿਊਲ ਅਸੀਂ ਸੁੱਟਤਾ ਵਾ। ਹੁਣ ਡੱਬੀ ਮੂਦੀ ਮਾਰਤੀ, ਅੱਗ ਹੌਲੀ ਹੌਲੀ ਬਲਦੀ।
ਹਾਏ ਨੀ,
ਆਏ ਨੀ ਕਰਦੇ ਮੁੱਦਾ ਇਹਨੂੰ।
ਹਾਏ ਨੀ, ਇਹਦੇ ਅੱਗ ਬਾਹਰ ਹੀ ਆਉਣ ਲੱਗੀ।
ਮੇਰਾ ਭੁੱਲੜ ਵੀ ਨਹੀਂ ਨਾ ਹਟਦਾ, ਭੁੱਲੜਾ ਹਟ ਜਾ ਕਰ।
ਭੁੱਲੜ ਦੀਆਂ ਟੱਟੀਆਂ ਨਹੀਂ ਹੱਡੀਆਂ ਉਹਦੀਆਂ।
ਭਰਾ ਤੂੰ ਟੱਟੀ ਟੱਟੀ ਨਾ ਕਰਿਆ ਕਰ ਵਲੌਗ 'ਚ,
ਕੋਈ ਨਹੀਂ, ਟੱਟੀ ਦੱਸ, ਟੱਟੀ ਮਾੜੀ ਚੀਜ਼ ਹੈ।
ਖਾ ਲਿਆ ਕਰ ਫਿਰ।
ਆ ਖਾਂਦਾ ਵਾ, ਆ ਖਾਂਦਾ
ਲੈ
ਆ ਖਾਂਦਾ, ਆ ਖਾਂਦਾ, ਆ ਖਾਂਦਾ।
ਵਾ, ਲੈ ਤੇ
ਮਾੜੀ ਚੀਜ਼ ਨਹੀਂ ਇਹ। ਓਏ ਹੋਏ ਅਭੀ, ਇਹ ਤਾਂ ਸਿਰਫ ਫਿਲਮਾਂ 'ਚ ਸੁਣਿਆ ਸੀ ਅੱਗ ਨਾਲ ਖੇਡਣਾ, ਤੂੰ ਸੱਚੀ ਖੇਡਣ ਡਿਆ।
ਲਓ ਜੀ, ਤੁਸੀਂ ਵੇਖ ਹੀ
ਆਏ ਆਏ, ਪਰਾਂ ਰੱਖਣਾ ਕੈਮਰਾ ਨਾ ਸਾੜ ਦੀ, ਪਰਾਂ ਰੱਖ।
ਸਕਦੇ ਭਰਾ ਤੁਹਾਡਾ ਅੱਗ ਨਾਲ ਖੇਡਣ ਡਿਆ। ਲਓ ਕਰੋ ਗੱਲ, ਤੱਤੀ ਵੀ ਬੜੀ ਏ।
ਤੇ ਰਹਿਣ ਦੇ। ਹਾਂ, ਜ਼ਰੂਰੀ ਹੱਥ ਤੜਾਉਣ ਡਿਆ। ਓ
ਉਂਗਲੀ ਨੂੰ ਵੇਖੀ ਲੱਗਦੀ, ਕਿਉਂ ਮੰਨਦੇ ਜੇ?
ਚੱਲ ਲਾ ਨਾ,
ਬਾਈ ਬੁਝਾਉਣੀ ਕਿੱਥੋਂ?
ਚੱਪਲ ਨਾ ਛਡਾ ਲਈ। ਅੱਗ ਬਾਲ ਦਿੱਤੀ ਅਸੀਂ।
ਅੱਗ ਨਾਲ ਤੇ ਆਪਣਾ ਪੁਰਾਣਾ ਮੇਲ ਆ।
ਰਾਤ ਦੇ ਹੁਣ ਤੂੰ ਤੇ ਮੈਨੂੰ ਸਾੜ ਦੇਣਾ।
A few moments later.
ਚੰਗੀ ਭਲੀ ਅੱਗ ਬਾਲੀ ਫਿਊਲ ਫਿਆਲ ਪਾ ਕੇ, ਆਹ ਵੇਖ ਲੋ ਇਹਦੇ ਕੰਮ, ਮੰਜਾ ਸੁੱਟਤਾ ਬਾਲਟੀ ਦੇ। ਇਹਦਾ ਆਡਾ ਪੂਰੇ ਭੁੱਲਣ ਠੀਕ ਆ। ਮੇਰੀਆਂ ਵੀ ਜਰਾਬਾਂ ਜਰੂਬਾਂ ਸਾੜ ਦੇ ਲੱਗਾ ਏ।
ਆ ਚੱਪਲ
ਭਰਾ ਵੇਖ ਲਈਏ।
ਮੈਂ ਖੜਾ ਕਰਨ ਲੱਗਾ।
ਖੜਾ ਤੇ ਤੂੰ ਸਾਨੂੰ ਕਰਤਾ ਭਰਾ, ਇਹ ਕੀ ਆ?
ਸਾਡਾ ਹੋ ਗਿਆ।
ਤੂੰ ਤਾਂ ਲੱਤਾਂ ਕੰਮਣੇ ਲਾਤੀਆਂ। ਇਕੱਠਾ ਕਰੋ, ਇਕੱਠਾ ਕਰਕੇ ਹੁਣ ਵੇਨੇ ਆ।
ਇਹਦਾ ਕੀ ਕਰਨਾ ਹੁਣ ਦੱਸੋ?
ਮਿੱਤਰੋ ਮਹਾ ਬਚੇ ਮਹਾ ਹੀ
ਕਿਤੇ ਸੀਨ ਵੇਖਣ ਹੀ ਵਾਲਾ, ਉਹਦਾ ਕੈਮਰਾ ਬੰਦ ਹੋ ਗਿਆ।
ਸੀਨ ਸਵਾਹ ਉੱਤੇ ਸੁੱਟਤਾ ਤੇ ਕੋਲੇ ਸਾਰੇ ਉੱਤੇ।
ਮੈਂ ਕਿਹੜਾ ਜਾਣ ਕੇ ਸੁੱਟੇ।
ਹੱਸੀ ਨਾ ਜਾ, ਜਾਣ ਕੇ ਨਹੀਂ
ਹੱਸੀ ਨੇ ਜਾ ਮੋਹ
ਚੁੱਪ, ਭਾਵੇਂ ਪੈਲੀ ਤੇ ਡਿੱਗ ਜਾਂਦਾ, ਇੱਧਰ ਆਵੇ।
ਚੁੱਪ ਨਹੀਂ, ਮੈਂ ਉੱਤਰ ਜਾਣਾ ਸੀ ਪੈਲੀ 'ਚ, ਉਹ ਤੇ ਆਉਣ ਨੂੰ ਭੱਜ ਗਿਆ, ਮੈਂ ਮਗਰ ਪੈਲੀ 'ਚ ਉੱਤਰ ਚੱਲਾਂ।
ਨਹੀਂ, ਮੈਂ ਤੇ ਐਂ ਚੱਲ ਗਿਆ, ਉਹ ਨਹੀਂ ਚੱਲ ਚੱਲਿਆ।
ਕੁਝ ਨਹੀਂ ਹੁੰਦਾ।
ਉੱਤੇ ਤੇ ਕੋਲੇ ਸੁੱਟ ਤੇ ਆ ਮੇਰੀ ਜਰਾਬ ਵੀ ਲੂਤੀ ਆ ਵੇ, ਕਾਲੀ ਕਰਤੀ ਜਰਾਬ ਮੇਰੀ ਵੀ ਗੁਰੂਆ।
ਉਹ ਜਦਾਈਆ, ਮੰਜਾ ਤੁਹਾਡਾ ਭਾਰਾ ਸੀ। ਜੇ ਮੈਂ
ਮੰਜਾ ਤੇ ਮੰਜੇ ਭਾਰੇ ਹੁੰਦੇ ਆ।
ਡਿੱਗਦਾ ਨਾ ਨਾਲ, ਉਹ ਛਾਤੀ ਛੁੱਤੀ ਦੱਬੀ ਜਾਣੀ।
ਛਾਤੀ ਨਹੀਂ, ਛਾਤੀ ਤਾਂ ਸਾਡੀ ਸਰਜੇ ਲੱਗੀ।
ਕੋਲੇ ਤੇ ਤੁਹਾਨੂੰ।
ਤੁਹਾਨੂੰ ਕੀ ਹੋਣਾ ਵਾ? ਤੁਸੀਂ ਤਾਂ ਜੈਕਟਾਂ ਪਾਈ ਆ, ਆਹ ਕੋਲੇ ਸਾਰੇ ਬਾਹਰ ਆ ਗਏ ਚਦਾਈ ਆ।
ਹਾਂ ਭਰਾ, ਤੂੰ ਤੇ ਸਿਰ 'ਚ ਕੋਲੇ ਪਾ ਦੇ ਲੱਗਾ
ਕਿਹੜੀਆਂ ਜੈਕਟਾਂ, ਕੋਟੀ ਤੋਂ ਬਗੈਰ ਹੀ ਕੰਮ ਚੱਲਣਾ।
ਆ।
ਭਾਵੇਂ ਸਵੇਰੇ ਸਕੂਲੇ ਨਾ ਜਾਇਆ ਜਾਂਦਾ।
ਭੁੱਲਰ ਡਿੱਗ ਜਾਂਦਾ ਭਾਵੇਂ ਓਏ।
ਨਹੀਂ, ਮੈਂ ਤੇ ਐਨੂੰ ਚੱਲ ਗਿਆ, ਉਹ ਤਾਂ ਉਹ ਨੇ ਡਿੱਗ ਜਾਣਾ।
ਤੂੰ ਤੇ ਸਾਨੂੰ ਸ਼ਹੀਦ ਕਰਦੇ ਲੱਗਾ ਹਾਂ। ਭਰਾ ਬੜਾ ਤਕੜਾ ਸ਼ਦਾਈ ਏ, ਸਾਨੂੰ ਸ਼ਹੀਦ ਕਰਦੇ ਲੱਗਾ ਸੀ। ਜੇ ਮੈਂ ਨਾ ਉੱਠਦਾ, ਮੈਂ ਤੇ ਛੇਤੀ ਛੇਤੀ ਚ ਪੈਲੀ ਮਗਰ ਪੈਲੀ ਚ ਉਤਰ ਚੱਲਾਂ ਆਇਆ ਦੀ। ਬਨੇਰਾ ਵੀ ਹੈ ਨਹੀਂ ਸਾਡੇ ਤੇ, ਕੰਧ ਵੀ ਨਹੀਂ ਹੈਗੀ।
10ਵੀਂ ਦੇ ਪੇਪਰ ਨਹੀਂ ਦਿੱਤੇ ਜਾਣੇ।
ਮੈਂ ਵੀ 12ਵੀਂ ਦੇ ਪੇਪਰ ਦੇਣੇ, ਸ਼ੁਭ ਨੇ ਵੀ 10ਵੀਂ ਬੋਰਡ ਦੇ ਪੇਪਰ ਦੇਣੇ ਸੀ।
ਤੇ ਮੈਂ ਵੀ ਦੇਣੇ ਸੀ 10ਵੀਂ ਦੇ।
ਤੇ ਉਹ ਤੇ ਮੰਜੇ ਤੇ ਰਹਿ ਗਿਆ।
ਇੱਥੇ ਤਾਂ ਤੂੰ ਤੇ ਮਗਰ ਹੀ ਰਹਿ ਗਿਆ ਮੰਜੇ ਦੇ। ਆਓ ਮੰਜਾ ਇਦਾਂ ਦਾ ਇਦਾਂ ਹੀ ਸੁੱਟਤਾ ਉੱਤੇ ਸਦਾਈ ਨੇ।
ਉਹ ਸਦਾਈ ਆ, ਉਹ ਡਿੱਗ ਗਿਆ ਹੁਣ।
ਉਹ ਰਹਿਣ ਦੇ ਹੁਣ ਭਰਾ,
ਉਹ ਹੁਣ ਮੈਂ ਇੱਧਰ ਆ, ਹੁਣ ਨੀ ਕੁਝ ਵੀ।
ਉਹ ਨਾ ਨਾ ਭਰਾ, ਹੁਣ ਸਿੱਧਾ ਹੋਇਆ ਨਹੀਂ ਹੈ।
ਹੁਣ ਮੈਂ ਇੱਧਰ ਆ। ਇਹ
ਗੁਰੂਆ ਐਟਮ ਲੂਜ ਜਾਣਾ ਚੁੱਪ ਨੇ।
ਇੱਥੇ ਬੋਰਡ ਨਿਕਲ ਜਾਣੀ ਸੀ ਸਾਡੀ। ਮਿੱਤਰੋ, ਦੋਰੇ ਅੱਗ ਬਾਲ ਲਈ ਆ ਬੇਸ਼ਰਮਾ ਵਾਂਗੂ। ਰਾਮ ਰਾਮ ਸੱਤੇ ਤੇ ਕਰਾ ਦੇ ਲੱਗਾ ਸੀ ਅਭੀ ਹੁਣੇ ਹੀ, ਹੁਣ ਹੱਸੀ ਜਾਂਦਾ ਭਰਾ, ਹੱਸੀ ਗੱਲ ਹੀ ਜਾਂਦਾ ਹੁਣ ਐਸ ਦਾਈਆ।
ਓਏ ਸਦਾਈ ਆ, ਕੁਝ ਨਹੀਂ ਹੋਣਾ ਤੁਹਾਨੂੰ। ਲੈ ਤੇ ਹੋਰ
ਕਿਉਂ ਨਹੀਂ ਹੋਣਾ?
ਮਗਰ ਦਾ ਮਗਰ ਚੱਲ ਚੱਲਾਂ ਮੈਂ ਪੈਲੀ ਜਾਓ ਓਏ।
ਤੈਨੂੰ ਕੀ ਹੋਣਾ ਏ?
ਆਹ ਤੈਨੂੰ ਕੀ ਹੋਣਾ ਸੀ? ਆਹੋ, ਮੈਨੂੰ ਤੇ ਕੁਝ ਨਹੀਂ ਸੀ ਹੋਣਾ,
ਹਾਂ
ਪੈਲੀ ਵੀ ਨਾਲੇ ਗਿੱਲੀ
ਸਪਾਈਡਰਮੈਨ ਆ ਮੈਂ ਤੇ।
ਹੈਂ
ਹੁਣੇ ਸਾਡੀ ਫੋਟੋਆਂ ਤੇ ਮੇਰੀ ਤੇ ਭੁੱਲਰ ਦੀਆਂ ਫੋਟੋਆਂ ਤੇ ਲੱਗ ਜਾਣਾ ਸੀ ਉਹ ਵਾਲਾ ਗਾਣਾ, ਮੇਰੇ ਪਿੰਡ ਦੀ
ਨਹੀਂ
ਦੀ ਉਹਨੇ।
ਨਹਿਰ
ਨਹਿਰ ਤੂੰ ਤੇ ਪੈਲੀ ਚ ਲੱਭਣਾ ਸੀ, ਭੁੱਲਰ ਨੂੰ ਇੱਥੇ ਹੀ, ਭੁੱਲਰ ਨੂੰ ਉਹਦਾ ਅਟੈਕ ਹੋ ਚੱਲਾ ਇੱਥੇ।
ਸੁਨੇਹਾ ਦੇ ਦਿਓ।
ਨਹੀਂ, ਮੈਂ ਤਾਂ ਉੱਠ ਗਿਆ ਉੱਥੇ ਜਾਣਾ, ਹੋਰ ਕੁਝ ਰਹਿ ਗਈ।
ਟੈਗ ਹੀ ਹੋਣਾ ਸੀ ਕੋਲੇ ਤੇ ਤੂੰ ਛਾਤੀ ਤੇ ਮਾਰਤੇ ਸੀ ਤੇ
ਕੋਲੀ ਤੇ ਭੱਜੇ ਭੱਜੇ ਹੁੰਦੇ।
ਆ ਕੋਲੀ ਤੋੜ ਕੋਲੇ ਤੇ ਸਾਰੇ ਉੱਡ ਕੇ ਗੁਰੂਆ। ਆ ਮੇਰੀ ਜਰਾਬ ਸਾੜਤੀ ਇੰਨੀ ਮਹਿੰਗੀ, 100 ਦਾ ਜੋੜਾ ਸੀ।
ਉਹ ਬੰਦ ਕਰੀ ਇਹਨੂੰ, ਬੰਦ ਕਰੀ, ਗੱਲ ਸੁਣੀ ਮੇਰੀ।
ਤੇਰੀ ਭੈਣ ਚੱਪਲਾਂ ਦਾ
ਬੰਦ ਹੁਣ ਕੀ ਕਰਾਂ
ਓ ਯਾਰ ਇਹ ਗੱਲ ਤੇ ਸੁਣ ਲੈ ਮੇਰੀ ਪਹਿਲਾਂ।
ਜੀ। ਮਿੱਤਰੋ, ਅੱਗ ਵੀ ਬਲ ਗਈ ਆ, ਹਨੇਰਾ ਵੀ ਹੋ ਗਿਆ ਵਾ। ਹੁਣ ਅੱਜ ਦਾ ਵਲੋਗ ਇੱਥੇ ਐਂਡ ਕਰਦੇ ਆ। ਉਹ ਵੀ ਨਾਲ ਜ਼ਿਆਦਾ ਹਨੇਰੇ 'ਚ ਵੀਡੀਓ ਨਹੀਂ ਬਣਦੀ, ਨਾਲੇ ਸੌਣਾ ਵੀ ਆ ਯਾਰ। ਸਾਡੇ ਵੀਰ ਭੁੱਲਰ ਨੇ ਸਵੇਰੇ ਸਕੂਲੇ ਜਾਣਾ। ਹਾਂ ਦੱਸ ਉਹ ਭਰਾ, ਤੂੰ ਜਾਣਾ ਸਕੂਲੇ ਸਕਾਲੇ ਕਿ ਨਹੀਂ?
ਇਹਦੇ ਤੇ ਕੱਢੇ ਸਕੂਲੋਂ।
ਅੱਗ ਦੇ ਅੱਗੇ ਲੋ ਜਗਾ ਕੇ ਬੈਠਾ ਵਾਂ। ਮੈਨੂੰ ਕੱਢਿਆ ਸਕੂਲੋਂ, ਇਹਨੇ ਕੁਛ ਨਹੀਂ ਸੁਣਨਾ। ਵੱਡਾ ਐਡੀਟਰ ਬਣਿਆ, ਵੀਡੀਓ ਐਡੀਟਰ ਆ ਕਰਨਾ। ਹੋਣੀ ਫਿਰ ਵੀ ਨਹੀਂ ਆ
ਕਰਦੇ ਨਹੀਂ ਮੈਂ ਵੇਖ ਲੈ,
ਕੋਈ, ਨਹੀਂ ਹੋਣੀ, ਮੈਨੂੰ ਪਤਾ ਕੁਝ ਨਹੀਂ ਹੋਣਾ, ਪਤਾ ਵਾ।
ਕੁਝ ਕਿਉਂ ਨਹੀਂ ਹੋਣਾ।
ਤੂੰ ਵੱਡਾ ਰਾਈਫੂ ਬਣ ਡਿਆ, ਰਾਈਫੂ ਐਡੀਟਰ ਹੁਣ ਫਿਰ ਵੀ ਨਹੀਂ ਕੋ ਇਹਦੇ ਕੋਲ। ਚੱਲ ਕੋਈ ਨਹੀਂ, ਵੇਖ ਲਾਂਗੇ ਜੇ ਕੋ ਹੋਊਗਾ ਤੇ ਅਗਲੇ ਅਗਲੇ ਵਲੌਗ 'ਚ ਤੇਰੀ ਵੀਡੀਓ ਪਾ ਦਾਂਗੇ, ਠੀਕ ਆ? ਜੋ ਵੀ ਐਡਿਟ ਕਰੇਗਾ। ਚਲੋ ਓਕੇ, ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। Okay, bye, thanks for watching. Watching ਇਹ ਕਹਿਣਾ ਪੈਂਦਾ ਯਾਰ।
ਜੇ ਇੱਧਰ ਜੇ ਅੱਜ ਤੁਹਾਨੂੰ ਅੱਜ ਦੇ ਵਲੋਗ 'ਚ ਨਜ਼ਾਰਾ ਆਇਆ ਵਾ ਤੇ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਸਾਡਾ ਚੈਨਲ ਤੇ। Thank you,
Okay, bye.
okay, bye, love you.
Bye, love you, bye.